ਵੀਡੀਓ ਦੇਖ ਰਹੇ ਸਾਰੇ ਸੱਜਣਾਂ ਮਿੱਤਰਾਂ ਨੂੰ ਇੱਕ ਵਾਰ ਫਿਰ ਤੋਂ ਜੈ ਸ਼ਿਵ ਸ਼ੰਕਰ, ਜੈ ਭੋਲੇਨਾਥ। ਤੇ ਆਪਾਂ ਇਸ ਟਾਈਮ ਹੈਗੇ ਸ਼ਿਵਕੁੰਡ, ਕੈਲਾਸ਼ ਪਰਬਤ ਦੇ ਇੱਕਦਮ ਸਾਹਮਣੇ। ਤੇ ਪਹਿਲਾਂ ਦਰਸ਼ਨ ਤੁਹਾਨੂੰ ਵੀ ਕਰਾਉਂਦੇ ਹਾਂ ਕੈਲਾਸ਼ ਪਰਬਤ ਦੇ। ਜੈ ਸ਼ਿਵ ਸ਼ੰਕਰ, ਜੈ ਭੋਲੇਨਾਥ। ਬਾਕੀ ਸਵਾ ਸੱਤ, ਸਾਢੇ ਸੱਤ ਦੇ ਵਿੱਚ ਸੂਰਜ ਨਿਕਲੂਗਾ, ਫਿਰ ਆਪਾਂ ਨੂੰ ਮਨੀ ਦੇ ਦਰਸ਼ਨ ਹੋਣਗੇ, ਜਿਸ ਜਿਸ ਕਰਕੇ ਮਨੀ ਮਹੇਸ਼ ਕਿਹਾ ਜਾਂਦਾ ਜਗ੍ਹਾ ਨੂੰ। ਤੇ ਇੱਧਰਲੇ ਸਾਈਡ ਹੈਗਾ ਕੁੰਡ, ਜਿੱਥੇ ਆਪਾਂ ਇਸ਼ਨਾਨ ਕਰਨ ਦੇ ਲਈ ਜਾਵਾਂਗੇ। ਤੇ ਆਹ ਸੀਗਾ ਜੀ ਸਾਡਾ ਟੈਂਟ, ਜਿੱਥੇ ਰਾਤੀ ਅਸੀਂ ਰਹੇ ਆ। ਤੇ ਆ ਬਾਈ ਜੀ ਹੁਣਾ ਦਸੂਏ ਤੋਂ ਜੀ, ਮੁਕੇਰੀਆਂ ਤੋਂ, ਮੁਕੇਰੀਆਂ ਤੋਂ, ਮੁਕੇਰੀਆਂ ਤੇ ਦਸੂਆ ਵਿੱਚ ਜੀ ਇਲਾਕਾ ਇਹਨਾਂ ਦਾ। ਤੇ ਬਾਈ ਹੁਣ ਆਪਾਂ ਮਿਲੇ, ਰਾਤ ਦਾ ਸਫ਼ਰ ਆਪਾਂ ਇਹਨਾਂ ਨਾਲ ਹੀ ਕਰਿਆ ਸੀਗਾ ਤੇ ਇਹਨਾਂ ਦੀ ਹਿੰਮਤ ਦੀ ਬਦੌਲਤ ਹੀ ਆਪਾਂ ਰਾਤੋਂ ਰਾਤ ਉਰੇ ਪਹੁੰਚ ਸਕੇ ਹਾਂ, ਕਿਉਂਕਿ ਇਕੱਲੇ ਦੀ ਹਿੰਮਤ ਟੁੱਟ ਜਾਂਦੀ ਹੈ। ਬਾਈ ਉਹਨਾਂ ਨੇ ਬਹੁਤ ਸਾਥ ਦਿੱਤਾ, ਜਿਸ ਕਰਕੇ ਆਪਾਂ ਉਰੇ ਤੱਕ ਪਹੁੰਚੇ ਜੀ। ਕੁੰਡ ਮਨੀ ਮਹੇਸ਼ ਸ਼ਿਵ ਕੁੰਡ, ਉਰੇ ਆਪਾਂ ਪਹਿਲਾਂ ਇਸ਼ਨਾਨ ਕਰਾਂਗੇ। ਇਸ਼ਨਾਨ ਇਸ਼ਨੂਨ ਕਰਕੇ ਇੰਨੇ ਨੂੰ ਸੂਰਜ ਵੀ ਨਿਕਲ ਜੂਗਾ, ਫਿਰ ਕਰਦੇ ਹਾਂ ਦਰਸ਼ਨ। ਬਾਕੀ ਹਜੇ ਉੱਪਰਲੇ ਸਾਈਡ ਬੱਦਲ ਵੀ ਬਣੇ ਹੋਏ ਨੇ, ਜਿਵੇਂ ਕਿ ਦਿਖ ਹੀ ਰਿਹਾ ਐਨ ਟੌਪ ਤੇ। ਬਾਕੀ ਪਾਣੀ ਬਹੁਤ ਠੰਡਾ ਹੁੰਦਾ ਹੈ। ਸ਼ਿਵ ਕੁੰਡ, ਜਿੱਥੇ ਸ਼ਿਵਜੀ ਜੀ ਨੇ ਇਸ਼ਨਾਨ ਕਰਿਆ ਸੀ, ਤਦੀ ਜਗ੍ਹਾ ਦਾ ਨਾਮ ਸ਼ਿਵ ਕੁੰਡ ਹੈ। ਤੇ ਦੇਖ ਸਕਦੇ ਹੋ ਕਿੰਨਾ ਠੰਡਾ ਹੋਊਗਾ ਇਸ ਟਾਈਮ ਵੀ ਪਾਣੀ, ਕਿਉਂਕਿ ਬਰਫ਼ ਦੀ ਪਰਤ ਜੰਮੀ ਹੋਈ ਹੈ ਉੱਪਰ ਉੱਪਰ। ਹਾਂਜੀ, ਕੀ ਕਹਿੰਦੇ, ਇੱਛਾ ਇਸ਼ਨਾਨ ਕਰਨ ਦੀ? ਸਾਰੇ ਸ਼ਰਧਾਲੂ ਵੇਟ ਹੈ ਕਿ ਕਦੋਂ ਸੂਰਜ ਨਿਕਲੇ ਤੇ ਕਦੋਂ ਚੋਟੀ ਦੇ ਦਰਸ਼ਨ ਹੋਣ ਭੋਲੇਨਾਥ ਦੀ, ਕਿਉਂਕਿ ਹਾਲੇ ਉੱਪਰ ਹਲਕੇ ਹਲਕੇ ਬੱਦਲ ਵੀ ਨੇ ਤੇ ਧੁੱਪ, ਸੂਰਜ ਨਿਕਲਣ ਦਾ ਵੀ ਟਾਈਮ ਹੋ ਰਿਹਾ। ਚੱਲਿਆ ਜੀ ਇਸ਼ਨਾਨ ਕਰਨ। ਬੰਮ ਬੰਮ ਬੋਲੇ। ਜੈ ਸ਼ਿਵ ਜੈ ਭੋਲੇ। ਇਸ਼ਨਾਨ ਕਰ ਲਿਆ ਜੀ ਆਪਾਂ, ਪਾਣੀ ਬਹੁਤ ਜ਼ਿਆਦਾ ਠੰਡਾ ਸੀਗਾ ਤੇ ਭੋਲੇਨਾਥ ਦੀ ਕਿਰਪਾ ਨਾਲ ਕੈਲਾਸ਼ ਵੀ ਹੋ ਗਿਆ ਸਾਫ਼। ਬਾਹਰ ਸੂਰਜ ਨਿਕਲਦੇ ਦਰਸ਼ਨ ਚਮਕਦੀ ਹੋਈ ਮਣੀ ਦੇ ਕਰੀਏ ਤੇ ਚੱਲੀਏ ਫਿਰ ਵਾਪਸਾਂ ਨੂੰ। ਯਾਤਰਾ ਸਫਲ ਕਰਵਾਈ ਹੈ ਭੋਲੇਨਾਥ ਨੇ ਪੂਰੀ। ਜੈ ਭੋਲੇਨਾਥ, ਜੈ ਭੋਲੇਨਾਥ, ਜੈ ਸ਼ਿਵ ਸ਼ੰਕਰ। ਭੋਲੇ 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 ਭੋਲੇ।
ਭੋਲੇ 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 ਭੋਲੇ। ਸਾਰੇ ਸੱਜਣਾ ਮਿੱਤਰਾਂ ਨੇ ਫੋਨ ਕੱਢੇ ਹੋਏ ਨੇ ਕਿ ਭੋਲੇਨਾਥ ਆਪਣੀ ਮਣੀ ਦੇ ਦਰਸ਼ਨ ਦੇਣ ਤੇ ਆਪਣੇ ਸੱਜਣਾ ਮਿੱਤਰਾਂ ਲਈ ਵੀਡੀਓ ਕੈਪਚਰ ਕਰੀਏ, ਤੇ ਆਪਾਂ ਵੀ ਉਸੀ ਵੇਟ 'ਚ ਆ। ਬਾਕੀ ਦਸ ਪੰਦਰਾਂ ਮਿੰਟ ਲੱਗਣਗੇ ਹੋਰ। ਜੈ ਸ਼ਿਵ ਸ਼ੰਕਰ, ਜੈ ਭੋਲੇਨਾਥ। ਆਸ ਦੀ ਚੋਟੀ ਤੇ ਬਣਿਆ ਓਮ ਸ਼ਿਵ ਜੀ ਦੀ ਪ੍ਰਕਿਰਤੀ ਦਾ ਪ੍ਰਕਾਸ਼ ਦਿਖਾਉਂਦਾ ਕਿ ਮੌਜੂਦ ਨੇ ਸ਼ਿਵ ਜੀ ਹਜੇ ਵੀ ਉਰੇ। ਬਾਕੀ ਪਿਛਲੇ ਪਾਸੇ ਸੂਰਜ ਹੈ, ਤਾਂ ਕਰਕੇ ਘੱਟ ਦਿਖ ਰਿਹਾ। ਜੈ ਸ਼ਿਵ ਸ਼ੰਕਰ, ਜੈ ਭੋਲੇਨਾਥ, ਜੈ ਭੋਲੇਨਾਥ, ਜੈ ਭੋਲੇਨਾਥ, ਜੈ ਭੋਲੇਨਾਥ, ਜੈ ਭੋਲੇਨਾਥ, ਜੈ ਸ਼ਿਵ ਭੋਲੇ, ਜੈ ਭੋਲੇ। ਫਾਈਨਲੀ ਸੂਰਜ ਨਿਕਲ ਗਿਆ, ਚਮਕਦਾ ਹੋਇਆ ਦਿਖਦਾ ਹੋਇਆ। ਭੋਲੇ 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 ਭੋਲੇ। ਲੱਗ ਗਿਆ ਸੀ, ਪਰ ਭੋਲੇਨਾਥ ਨੇ ਹੀ ਆਪਣੇ ਦਰਸ਼ਨ ਕਰਾਤੇ। ਕੈਲਾਸ਼ ਤੇ ਸੂਰਜ ਨੇ ਚਮਕਾਤਾ ਮਣੀ ਨੂੰ। ਜੈ ਸ਼ਿਵ ਸ਼ੰਕਰ, ਜੈ ਭੋਲੇਨਾਥ, ਜੈ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਕਰ। ਟਾਈਮ ਖਾਸਾ ਲੱਗ ਗਿਆ, ਪਰ ਸੂਰਜ ਜੀ ਨਿਕਲ ਹੀ ਗਏ ਤੇ ਸਾਨੂੰ ਦਰਸ਼ਨ ਦਿੱਤੇ ਬਹੁਤ ਸੋਹਣੇ ਕੈਲਾਸ਼ ਦੇ। ਜੈ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਕਰ। ਇੱਕ ਲਾਸਟ ਵਾਰ ਸ਼ਿਵਕੁੰਡ ਕੈਲਾਸ਼ ਦੇ ਦਰਸ਼ਨ ਕਰਕੇ ਮਾਰਕੀਟ ਚ ਹੁੰਦੇ ਹੋਏ ਚੱਲਦੇ ਆ ਹੁਣ ਆਪਾਂ ਥੱਲੇ ਵੱਲ ਨੂੰ ਵਾਪਸੀ।
ਤੇ ਜੀ ਗੌਰੀਕੁੰਡ ਰਾਤੀ ਉਰੇ ਨੌ ਵਜੇ ਪਹੁੰਚ ਗਏ ਸੀਗੇ ਤੇ ਨਾਲ ਨਾਲ ਜਾਂਦਾ ਸਾਰਾ ਝਰਨਾ। ਉੱਥੇ ਜਾ ਕੇ ਨੀਚੇ ਜਾ ਕੇ ਲੰਗਰ ਪ੍ਰਸ਼ਾਦਾ ਛਕਦੇ ਹਾਂ, ਫਿਰ ਕਰਾਂਗੇ ਅੱਗੇ ਦੀ ਯਾਤਰਾ ਸ਼ੁਰੂ। ਯਾਤਰਾ ਵੈਸੇ ਹੁਣ ਹੋਈ ਗਈ ਮੁਕੰਮਲ, ਜਦੋਂ ਦਰਸ਼ਨ ਕਰ ਲਏ ਇੰਨੇ ਸੋਹਣੇ ਕੈਲਾਸ਼ ਦੇ। ਨੀਚੇ ਵੱਲ ਨੂੰ ਜਾਂਦੇ ਹਾਂ। ਹੁਣ ਰਾਤੀ ਉਰੇ ਬੜੇ ਔਖੇ ਚੜ੍ਹੇ ਆ, ਕਿਉਂਕਿ ਚੜ੍ਹਾਈ ਖਾਸੀ ਤਿੱਖੀ ਹੈ, ਦੇਖ ਹੀ ਰਹੇ ਹੋ ਜਿਵੇਂ ਤੁਸੀਂ।
ਜੈ ਬੋਲੇ, ਜੈ ਬੋਲੇ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਆਜਾ ਬੋਲੇ ਬਾਲੂ।
ਕੈਲਾਸ਼ ਦੇ ਰਾਹ ਜਿੰਨੇ ਸੋਹਣੇ ਸੀਗੇ, ਉਨੇ ਖਤਰਨਾਕ ਵੀ ਨੇ। ਉਸ ਦਾ ਅੰਦਾਜ਼ਾ ਤੁਸੀਂ ਇਹ ਪੱਥਰਾਂ ਤੋਂ ਲਾ ਸਕਦੇ ਹੋ, ਕਿਉਂਕਿ ਚਾਰ ਕਿਲੋਮੀਟਰ ਦਾ ਜਿਹੜਾ ਪੈਚ ਸੀਗਾ, ਸਾਰਾ ਪੱਥਰੋਂ ਪੱਥਰੀਓ ਚੱਲਣਾ ਪੈਂਦਾ ਹੈ। ਭੋਲੇਨਾਥ ਜੀ ਦੀ ਕਿਰਪਾ ਨਾਲ ਆਪਣੀ ਯਾਤਰਾ ਕੰਪਲੀਟ ਹੋ ਗਈ ਹੈ। ਪੰਦਰਾਂ ਕਿਲੋਮੀਟਰ ਜਾਣ ਤੇ ਪੰਦਰਾਂ ਕਿਲੋਮੀਟਰ ਆਉਣ ਦਾ ਟਰੈਕ ਹੈ ਉਹ ਯਾਤਰਾ ਦਾ। ਪੂਰੀ ਸ਼ਰਧਾ ਨਾਲ, ਇਮਾਨਦਾਰੀ ਨਾਲ ਪੂਰਾ ਹੋ ਚੁੱਕਿਆ ਹੈ। ਤੇ ਥੋੜ੍ਹੀਆਂ ਮੋਟੀਆਂ ਦਿੱਕਤਾਂ ਤਾਂ ਆਉਂਦੀਆਂ ਨੇ, ਕਿਉਂਕਿ ਕਦੇ ਕਦਾਰ ਤੁਰਾਂਗੇ, ਰੈਗੂਲਰ ਬੰਦਾ ਤੁਰਦਾ ਰਹਿੰਦਾ, ਗੱਲ ਵੱਖਰੀ ਹੈ। ਤੇ ਆਪਾਂ ਪਹੁੰਚ ਗਏ ਹੁਣ ਦੁਬਾਰਾ ਹੜਸਰ, ਜਿੱਥੋਂ ਆਪਾਂ ਯਾਤਰਾ ਸ਼ੁਰੂ ਕਰੀ ਸੀਗੀ। ਤੇ ਉਰੇ ਤੋਂ ਆਪਾਂ ਜਾਵਾਂਗੇ ਕਾਰਤਿਕ ਦੇ ਮੰਦਿਰ, ਕੁੰਗਤੀ ਕੁੰਗਤੀ ਨਾਮ ਦੀ ਕੋਈ ਜਗ੍ਹਾ ਹੈ, ਪਿੰਡ ਆ ਉਰੇ ਨੌ ਦਸ ਕਿਲੋਮੀਟਰ, ਉੱਥੇ ਸ਼੍ਰੀ ਕਾਰਤਿਕ ਜੀ ਦਾ ਮੰਦਿਰ ਹੈ, ਉੱਥੇ ਜਾਵਾਂਗੇ ਆਪਾਂ। ਮੀਤ ਬਾਈ ਵੀ ਆਪਣਾ ਇੰਤਜ਼ਾਰ ਕਰ ਰਿਹਾ, ਲੈਣ ਆਇਆ ਆਪਾਂ ਨੂੰ। ਇਹ ਚੱਲ ਗਏ ਸੀ ਭਰਮੌਰ ਅੱਧ ਵਿਚਾਲੇ ਯਾਤਰਾ ਛੱਡ ਕੇ। ਹਾਂਜੀ, ਕਿੱਦਾਂ
ਕਿਧਰ ਆ?
ਲੱਤਾਂ ਤਾਂ ਨੀ ਦੁਖ ਰਹੀਆਂ?
ਹਾਂ, ਨਾ ਨਾ, ਮੈਂ ਤਾਂ ਬਾਈਕਰ ਚਲੇ ਗਿਆ ਤਾਂ ਉੱਪਰ ਜੀ ਟੈਂਟ ਟੈਂਟ ਹੋ ਲੱਗਿਆ ਪਤਾ ਕੈਂਪ ਜਾ ਕੱਲ ਜਿਹੜਾ ਉੱਪਰ ਮਾਤਾ ਦਾ ਮੰਦਿਰ ਦਾ।
ਲੱਤਾਂ ਤਾਂ ਹੈ? ਹਾਂ, ਬੁਲਟ ਚੱਲ ਮਗਰੋਂ ਕੱਢ ਦੇ। ਪੂਰਾ ਕਿਸੇ ਲੋਕਲ ਨੂੰ ਪੁੱਛਿਆ ਸੀ, ਕਹਿੰਦੇ ਕੁਗਤੀ ਵਿਲੇਜ ਤੋਂ ਅੱਗੇ ਚਾਰ ਕਿਲੋਮੀਟਰ ਦਾ ਟਰੈਕ ਹੈ ਕਾਰਤਿਕ ਜੀ ਦਾ ਮੰਦਿਰ ਦਾ। ਫਿਰ ਅਸੀਂ ਉਸ ਨੂੰ ਡਿਲੇ ਹੀ ਕਰਿਆ, ਫਿਰ ਕਦੀ ਆਵਾਂਗੇ ਦੇਖਾਂਗੇ, ਕਿਉਂਕਿ ਲੱਤਾਂ ਫਿਲਹਾਲ ਬਹੁਤ ਦੁਖ ਰਹੀਆਂ ਨੇ ਤੇ ਤੇ ਕੁਝ ਬਾਰਿਸ਼ਾਂ ਵੀ ਹੋ ਰਹੀਆਂ ਨੇ।
ਇੰਨਾ ਕੁ ਟਰੈਕ ਕਰਨਾ ਹੋਗਾ ਚਾਰ ਕਿਲੋਮੀਟਰ ਦਾ ਬਸ ਸਪੈਸ਼ਲ।
ਤੇ ਜੋ ਕਾਰਤਿਕੇ ਦਾ ਮੰਦਿਰ ਹੈ ਬਹੁਤ ਹੀ ਸੋਹਣੀ ਜਗ੍ਹਾ ਹੈ। ਜਦੋਂ ਮਾਤਾ ਪਾਰਵਤੀ ਨੇ ਸਾਰਾ ਰਾਜ ਭਾਗ ਆਪਣਾ ਗਣੇਸ਼ ਜੀ ਨੂੰ ਸਮਝਾਤਾ ਸੀਗਾ, ਤਾਂ ਕਾਰਤਿਕ ਜੀ ਰੁੱਸ ਕੇ ਉੱਥੇ ਉੱਪਰ ਸਥਾਨ ਤੇ ਚਲੇ ਗਏ ਸੀਗੇ। ਜਲਦੀ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ, ਅਗਲੇ ਨੈਕਸਟ ਕਦੀ ਆਵਾਂਗੇ ਇੱਧਰ ਨੂੰ ਤਾਂ ਉੱਥੇ ਦੀ ਯਾਤਰਾ ਵੀ ਕਰਕੇ ਆਵਾਂਗੇ। ਉਦੋਂ ਤੱਕ ਭੋਲੇਨਾਥ ਤੁਹਾਡੇ ਤੇ ਕਿਰਪਾ ਬਣਾਈ ਰੱਖੇ।
ਛੋਟੇ ਟਰੈਕ ਆਉਂਗੇ।
ਤੇ ਵੀਡੀਓ ਲਾਈਕ ਕਰ ਦਿਓ, ਭੋਲੇਨਾਥ ਦਾ ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਹੁਣ ਆਪਾਂ ਮਿਲਾਂਗੇ ਤੁਹਾਨੂੰ ਜਲਦੀ ਅਗਲੇ ਕਿਸੇ ਬਲੌਗ ਦੇ ਵਿੱਚ। ਉਰੇ ਤੋਂ ਸਿੱਧਾ ਜਾਵਾਂਗੇ ਚੰਬਾ। ਭਰਮੌਰ ਆਪਣਾ ਖੜਾ ਬੁਲਟ ਚੱਕ ਕੇ ਚੰਬੇ ਨੂੰ ਨਿਕਲਾਂਗੇ, ਕਿਉਂਕਿ ਟਾਈਮ ਅਜੇ ਕੋਈ ਜ਼ਿਆਦਾ ਨਹੀਂ ਹੋਇਆ, ਚਾਰ ਹੀ ਵੱਜੇ ਨੇ। ਤੇ ਦੇਖਦੇ ਕਿੰਨਾ ਕੁ ਸਫ਼ਰ ਨਿਕਲ ਹੁੰਦਾ। ਜੈ ਭੋਲੇਨਾਥ, ਜੈ ਸ਼ਿਵ ਸ਼ੰਕਰ। ਬਾਕੀ ਯਾਤਰਾ ਕਿਵੇਂ ਦੀ ਲੱਗੀ ਤੁਹਾਨੂੰ, ਤੁਹਾਡੀ ਆਉਣ ਦੀ ਇੱਛਾ ਹੈਗੀ, ਦਰਸ਼ਨ ਤੁਹਾਡੇ ਪੂਰੇ ਹੋਏ ਕਿ ਨਹੀਂ ਹੋਏ, ਦੱਸਿਓ ਜਰੂਰ। ਜੈ ਸ਼ਿਵ ਸ਼ੰਕਰ, ਜੈ ਭੋਲੇਨਾਥ।